ਕੇ ਭੱਜ ਗਏ ਆ, ਕਿਉਂਕਿ ਇਮਾਨਦਾਰ ਜਦੋਂ ਕੋਈ ਪੁਲਿਸ ਅਫਸਰ ਜਿਹੜਾ ਉਹ ਇਲਾਕੇ ਦੇ ਵਿੱਚ ਆਉਂਦਾ, ਇਹ ਜਿਹੜੇ ਨਸ਼ਾ ਤਸਕਰ ਨੇ ਉਹ ਆਪਣੇ ਆਪ ਜਿਹੜੇ ਭੱਜ ਜਾਂਦੇ ਆ। ਮੈਂ ਇਹ ਜਦੋਂ ਦੇ ਮੈਡਮ ਜਦੋਂ ਦੇ ਲੱਗੇ ਅਮਨਦੀਪ ਜੀ ਤੇ ਨਾਲ ਸਾਡੇ ਏਸੀਪੀ ਸਾਹਿਬ ਲੱਗੇ ਆ, ਇਹਨਾਂ ਦੀ ਦਹਿਸ਼ਤ ਇੰਨੀ ਹੈ ਕਿਉਂਕਿ ਕਿਸੇ ਨੂੰ ਸਪੇਅਰ ਨਹੀਂ ਕਰਦੇ। ਕੋਈ ਜਿਹੜਾ ਲੀਡਰ ਹੈ, ਇਹਨਾਂ ਨੂੰ ਜਿਹੜਾ ਹੈ ਕੋਈ ਸਿਫਾਰਿਸ਼ ਜਾਂ ਵਿਸ਼ਵਾਸ ਨਹੀਂ ਕਰ ਸਕਦਾ ਕਿ ਇਹ ਨਸ਼ੇ ਵਾਲੇ ਨੂੰ ਛੱਡ ਦਿਓ।
ਆਗੂ ਤੇ ਇਸ ਇਲਾਕੇ ਨਿਵਾਸੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਿਰਫ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਸਰਕਾਰ ਇੱਕ ਵਾਰਨਿੰਗ, ਇੱਕ ਸੁਨੇਹਾ ਤੇ ਇੱਕ ਤਰਲਾ ਲੈ ਕੇ ਅੱਜ ਤੁਹਾਡੇ ਕੋਲ ਆਈ ਹੈ। ਇਹ ਵਾਰਨਿੰਗ ਤਸਕਰਾਂ ਲਈ ਹੈ ਕਿ ਤੁਸੀਂ ਹੁਣ ਹਟ ਜਾਓ, ਹੁਣ ਤੁਹਾਡੇ ਕੋਲ ਹੋਰ ਸਮਾਂ ਨਹੀਂ ਹੈ ਕਿ ਤੁਸੀਂ ਹੁਣ ਪੰਜਾਬ ਦੀ ਜਵਾਨੀ ਨਾਲ ਹੋਰ ਨਹੀਂ ਖੇਡ ਸਕਦੇ। ਤੇ ਇੱਕ ਸੁਨੇਹਾ ਜੋ ਮਾਂ-ਬਾਪ ਲਈ ਹੈ, ਜਿਨ੍ਹਾਂ ਦੇ ਬੱਚੇ ਇਸ ਨਸ਼ੇ ਵਿੱਚ ਗ੍ਰਸਤ ਹੋ ਚੁੱਕੇ ਨੇ, ਕਿ ਉਹ ਮਾਂ-ਬਾਪ ਕਿਸੇ ਵੀ ਤਰ੍ਹਾਂ ਨਾਲ ਆਪਣੇ ਬੱਚਿਆਂ ਨੂੰ ਕੋਈ ਰੀਹੈਬਿਲਿਟੇਸ਼ਨ ਸੈਂਟਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਜਾਂ ਕਿਤੇ ਜਿੱਥੇ ਵੀ ਇਹੋ ਜਿਹੇ ਮੋਟੀਵੇਸ਼ਨਲ ਚੱਲ ਰਹੇ ਨੇ, ਉੱਥੇ ਲੈ ਕੇ ਜਾਣ, ਤਾਂ ਕਿ ਬੱਚੇ ਇਸ ਨਸ਼ਾ ਮੁਕਤ ਹੋ ਸਕਣ। ਤੇ ਇੱਕ ਤਰਲਾ ਉਹਨਾਂ ਬੱਚਿਆਂ ਨੂੰ ਅਸੀਂ ਕਰਦੇ ਹਾਂ ਕਿ ਉਹ ਸਾਡੇ ਇਸ ਤਰਲੇ ਨੂੰ ਮੰਨ ਕੇ ਸਾਡੇ ਨਾਲ ਚੱਲਣ, ਅਸੀਂ ਉਹਨਾਂ ਦੀ ਪੂਰੀ ਮਦਦ ਕਰਨ ਨੂੰ ਤਿਆਰ ਹਾਂ। ਤੇ ਇੱਕ ਹੋਰ ਮੈਂ ਅਪੀਲ ਆਉਣ ਵਾਲੇ ਸਮੇਂ ਲਈ ਸਾਰੇ ਮਾਂ-ਬਾਪ ਨੂੰ ਕਰਨਾ ਚਾਹੁੰਦੀ ਹਾਂ ਕਿ ਨਸ਼ਾ ਇੱਕ ਸਾਡੇ ਵੱਲੋਂ ਜੋ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ, ਉਹਦੇ ਵਿੱਚ ਤੁਹਾਡਾ ਇੱਕ ਅਹਿਮ ਰੋਲ ਹੋਏਗਾ ਕਿ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਆਪਣਾ ਕੀਮਤੀ ਸਮਾਂ ਦਈਏ, ਉਸ ਸਮੇਂ ਦੇ ਵਿੱਚ ਅਗਰ ਅਸੀਂ ਆਪਣੇ ਬੱਚਿਆਂ ਨੂੰ ਸਮਝਾਈਏ, ਇਸ ਚੀਜ਼ ਦੇ ਗੁਣ ਤੇ ਅਵਗੁਣ ਆਪਾਂ ਉਹਨਾਂ ਨੂੰ ਦੱਸੀਏ, ਅਸੀਂ ਅਗਰ ਉਹਨਾਂ ਨੂੰ ਮਿਹਨਤ ਦੇ ਰਾਹ ਤੇ ਲੈ ਕੇ ਜਾਈਏ ਤੇ ਇਹ ਨਸ਼ਾ ਬਹੁਤ ਹੱਦ ਤੱਕ ਖਤਮ ਹੋ ਸਕਦਾ ਹੈ, ਕਿਉਂਕਿ ਮਹਿਰੂਮੀਆਂ ਹੀ ਬੱਚਿਆਂ ਨੂੰ ਨਸ਼ਿਆਂ ਵੱਲ ਲੈ ਕੇ ਜਾਂਦੀਆਂ ਨੇ। ਤੇ ਇਸ ਕਰਕੇ ਇਹ ਇੱਕ ਬਹੁਤ ਹੀ ਸੀਰੀਅਸ ਮੁੱਦਾ ਹੈ ਕਿ ਸਾਡੇ ਕੋਲ ਅੱਜ ਬੱਚਿਆਂ ਲਈ ਟਾਈਮ ਘਟਦਾ ਜਾ ਰਿਹਾ ਹੈ। ਇਸ ਦੇ ਨਾਲ ਹੀ ਮੈਂ ਸਭ ਦਾ ਬਹੁਤ ਬਹੁਤ
ਜੀ, ਐਮਐਲਏ ਸਾਹਿਬ ਹਲਕਾ ਪੱਛਮੀ, ਉਹਨਾਂ ਦੇ ਨਾਲ ਬੈਠੇ ਕੌਂਸਲਰ ਸਾਹਿਬਾਨ, ਹੋਰ ਅਹੁਦੇਦਾਰ ਸਾਹਿਬਾਨ ਅਤੇ ਇਲਾਕਾ ਨਿਵਾਸੀਓ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਹਿੰਦ। ਅੱਜ ਅਸੀਂ ਤੁਹਾਡੇ ਵਿੱਚ ਇੱਕ ACP ਤੌਰ ਤੇ ਜਾਂ ਇੱਕ ਪੁਲਿਸ ਅਫਸਰ ਦੇ ਤੌਰ ਤੇ ਅਸੀਂ ਨਹੀਂ ਆਏ। ਮੈਂ ਇੱਕ ਸਰਕਾਰ ਦਾ ਪ੍ਰਤੀਨਿਧ ਹੋਣ ਦੇ ਨਾਤੇ ਤੁਹਾਡੇ ਵਿੱਚ ਸ਼ਾਮਲ ਹੋਇਆ ਵਾਂ। ਸਰਕਾਰ ਦਾ ਏਜੰਡਾ ਵਾ, ਭਗਵੰਤ ਮਾਨ ਸਾਹਿਬ ਦੀ ਸਰਕਾਰ ਦਾ ਏਜੰਡਾ ਹੈ ਕਿ ਪੰਜਾਬ ਵਿੱਚੋਂ ਨਸ਼ਾ ਖਤਮ ਕਰਨਾ ਵਾ। ਇਸੇ ਹੀ ਤਹਿਤ ਨਸ਼ਿਆਂ ਵਿਰੁੱਧ ਯੁੱਧ ਜਿਹੜੀ ਮੁਹਿੰਮ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਲੜੀ ਜਾ ਰਹੀ ਹੈ। ਪੰਜਾਬ ਵਿੱਚੋਂ ਨਸ਼ੇ ਦੇ ਤਸਕਰਾਂ ਨੂੰ ਨਹੀਂ ਰਹਿਣ ਦੇਣਾ, ਜਾਂ ਉਹ ਨਸ਼ੇ ਦਾ ਕੰਮ ਬੰਦ ਕਰ ਦੇਣ ਜਾਂ ਉਹ ਪੰਜਾਬ ਛੱਡ ਕੇ ਚਲੇ ਜਾਣ। ਪਹਿਲਾਂ ਪਿਛਲੇ ਸਮੇਂ 'ਚ ਹੋ ਸਕਦਾ ਕੋਈ ਸਿਆਸੀ ਸਰਪ੍ਰਸਤੀ ਇਹਨਾਂ ਸਮਗਲਰਾਂ ਨੂੰ ਹੋਵੇ, ਪਰ ਹੁਣ ਤੁਹਾਨੂੰ ਪਤਾ ਇਹਨਾਂ ਦੇ ਘਰ ਬੁਲਡੋਜ਼ਰ ਚੱਲ ਰਹੇ ਨੇ। ਜਿਹੜੀ ਇਹਨਾਂ ਨਜਾਇਜ਼ ਸੰਪਤੀ ਜਿਹੜੀ ਨਸ਼ੇ ਦੇ ਕਾਰੋਬਾਰ ਦੇ ਨਜਾਇਜ਼ ਧੰਦੇ ਤੋਂ ਬਣਾਈ ਆ, ਉਹ ਜ਼ਬਤ ਕੀਤੀ ਜਾ ਰਹੀ ਹੈ, ਬੁਲਡੋਜ਼ਰ ਨਾਲ ਢਾਈ ਜਾ ਰਹੀ ਹੈ। ਤੁਸੀਂ ਰੋਜ਼ ਅਖਬਾਰਾਂ ਵਿੱਚ ਪੜ੍ਹਦੇ ਹੋ, ਟੀਵੀ ਵਿੱਚ ਦੇਖਦੇ ਹੋ। ਬਿਲਕੁਲ ਪੰਜਾਬ ਵਿੱਚੋਂ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਨਸ਼ਾ ਖਤਮ ਕੀਤਾ ਜਾਊਗਾ, ਨਸ਼ੇ ਦਾ ਨਾਮੋ ਨਿਸ਼ਾਨ ਨਹੀਂ ਰਹਿਣ ਦਿੱਤਾ ਜਾਊਗਾ। ਇਹ ਤੁਹਾਡੇ ਸਹਿਯੋਗ ਦੇ ਨਾਲ ਹੀ ਸੰਭਵ ਹੋ ਸਕਦਾ ਵਾ। ਜਿੰਨਾ ਚਿਰ ਤੁਹਾਡਾ ਸਹਿਯੋਗ ਨਹੀਂ ਹੋਵੇਗਾ, ਓਨਾ ਚਿਰ ਅਸੀਂ ਇਸ ਮੁਹਿੰਮ ਵਿੱਚ ਪੂਰੇ ਸਫਲ ਨਹੀਂ ਹੋ ਸਕਦੇ। ਤੁਸੀਂ ਸਾਨੂੰ ਨਸ਼ੇ ਦੇ ਬਾਰੇ ਜਾਣਕਾਰੀ ਫੋਨ ਰਾਹੀਂ ਦੇ ਸਕਦੇ ਜੇ। ਫੋਨ ਨੰਬਰ ਪਿੱਛੇ ਫਲੈਕਸ ਬੋਰਡ ਤੇ ਵੀ ਲਿਖਿਆ ਵਾ। ਬਾਅਦ ਚ MLA ਸਾਹਿਬ ਵੀ ਤੁਹਾਨੂੰ ਦੱਸਣਗੇ ਆਪਣੇ ਸੰਬੋਧਨ 'ਚ। ਤੁਹਾਡੀ ਜਿਹੜੀ ਜਾਣਕਾਰੀ ਗੁਪਤ ਰੱਖੀ ਜਾਊਗੀ ਅਤੇ ਨਸ਼ੇ ਦੇ ਤਸਕਰਾਂ ਦੇ ਖਿਲਾਫ ਸਾਡੇ ਵੱਲੋਂ ਜਿਹੜੀ ਪੁਖਤਾ ਕਾਰਵਾਈ ਕੀਤੀ ਜਾਊਗੀ। ਸਾਡੇ ਜਿਹੜੇ ਦਫ਼ਤਰ ਨੇ, ਥਾਣਾ ਵਾ, ਮੇਰਾ ਦਫ਼ਤਰ ਹੈ, ਇਹ ਤੁਹਾਡੇ ਵਾਸਤੇ 24 ਘੰਟੇ ਖੁੱਲ੍ਹੇ, ਜਦੋਂ ਮਰਜ਼ੀ ਤੁਸੀਂ ਆ ਸਕਦੇ ਜੇ ਬਿਨਾਂ ਝਿਜਕ। ਜਿਹੜੇ ਬੱਚੇ ਸਾਡੇ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ, ਉਹ ਬਿਨਾਂ ਝਿਜਕ ਸਾਹਮਣੇ ਆਉਣ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ। ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਦਾਖਲ ਕਰਾ ਕੇ ਫ੍ਰੀ ਇਲਾਜ ਕਰਾਇਆ ਜਾਊਗਾ। ਸਰਕਾਰ ਵੱਲੋਂ ਇਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਅਖੀਰ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਸਰਕਾਰ ਦਾ, ਪ੍ਰਸ਼ਾਸਨ ਦਾ ਸਹਿਯੋਗ ਦਿਓ ਤਾਂ ਜੋ ਅਸੀਂ ਪੰਜਾਬ ਵਿੱਚੋਂ ਇਹ ਨਸ਼ੇ ਪੂਰੀ ਤਰ੍ਹਾਂ ਖਤਮ ਕਰ ਸਕੀਏ ਅਤੇ ਪੰਜਾਬ ਨੂੰ ਫਿਰ ਤੋਂ ਰੰਗਲਾ ਪੰਜਾਬ ਬਣਾਈਏ। ਧੰਨਵਾਦ। ਜੈ।
ਮੁੰਡੇ ਆਪਣੇ ਇੱਧਰ ਆਇਓ। ਗੱਭਰੂਆਂ ਨੌਜਵਾਨਾਂ ਦਾ ਪੰਜਾਬ ਦੇ ਨਸ਼ੇ ਦਾ ਕਲੰਕ ਲੱਗ ਧੋਣ ਵਾਸਤੇ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਵੱਡਾ ਪ੍ਰਯਾਸ ਕੀਤਾ ਜਾ ਰਿਹਾ ਹੈ।
ਸਾਰੇ ਮੇਰੇ ਵੀਰ ਆਪਣਾ ਹੱਥ ਅੱਗੇ ਅੱਗੇ ਕਰ ਲਓ।
ਥੋੜਾ ਥੋੜਾ ਥੱਲੇ ਮਾੜਾ ਜਿਹਾ।
ਮੈਂ ਹੁਣ ਸ਼ੁਰੂ ਕਰਨ ਲੱਗਾ, ਤੁਸੀਂ ਸਾਰੇ ਪਿੱਛੇ ਪਿੱਛੇ ਬੋਲਣਾ। ਨਸ਼ਾ ਮੁਕਤੀ ਦੀ ਸਹੁੰ ਹੈ ਜੀ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਾਰਡ ਨੰਬਰ 64 ਤੇ 65 ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਜਾਂ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਵੀ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਇਲਾਕਾ ਮਿਲ ਕੇ ਆਪਣੇ ਇਸ ਇਲਾਕੇ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।
ਹੱਥ ਖੜਾ ਕਰ ਲਓ ਸਿੱਧਾ ਜੀ, ਹੱਥ ਖੜਾ ਕਰ ਲਓ ਸਾਰੇ।
ਸਾਰੇ ਮੇਰੇ ਵੀਰ ਆਪਣਾ ਹੱਥ ਅੱਗੇ ਅੱਗੇ ਕਰ ਲਓ।
ਥੋੜਾ ਥੋੜਾ ਥੱਲੇ ਮਾੜਾ ਜਿਹਾ।
ਮੈਂ ਹੁਣ ਸ਼ੁਰੂ ਕਰਨ ਲੱਗਾ, ਤੁਸੀਂ ਸਾਰੇ ਪਿੱਛੇ ਪਿੱਛੇ ਬੋਲਣਾ। ਨਸ਼ਾ ਮੁਕਤੀ ਦੀ ਸਹੁੰ ਹੈ ਜੀ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਾਰਡ ਨੰਬਰ 64 ਦੇ ਪਿੰਡ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਜਾਂ ਵਾਰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਵੀ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਇਲਾਕਾ ਮਿਲ ਕੇ ਆਪਣੇ ਇਸ ਇਲਾਕੇ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਸੀਪੀ ਸ਼ਿਵ ਦਰਸ਼ਨ ਜਿੰਦਾਬਾਦ, ਮੈਡਮ ਅਮਨਦੀਪ ਕੌਰ ਜਿੰਦਾਬਾਦ।
ਇੱਥੋਂ ਕਿਸੇ ਨੇ ਵੀ, ਮੇਰੇ ਭੈਣ ਭਰਾ, ਮਾਤਾਵਾਂ, ਕਿਸੇ ਨੇ ਵਾਪਸ ਨਹੀਂ ਜਾਣਾ।
ਹੈਲੋ, ਐਮਐਲਏ ਸਾਹਿਬ ਦਾ ਬਾਅਦ ਮੈਂ ਤੁਹਾਡਾ ਫੰਕਸ਼ਨ ਚ ਹੈਗਾ, ਡਾਕਟਰ ਜਸਵੀਰ ਆਏ ਆ ਲਾਗੇ ਹੈਗਾ।
ਅਸੀਂ ਇੱਥੋਂ ਕੁੰਡੀ ਘਾਟ ਚੌਂਕ ਤੱਕ ਸਾਰਿਆਂ ਨੇ ਐਮਐਲਏ ਸਾਹਿਬ ਦੇ ਨਾਲ ਇਹ ਨਸ਼ਾ ਛਡਾਊ ਵਾਸਤੇ ਇਹ ਯਾਤਰਾ ਕੱਢਣੀ ਹੈ।
ਫੋਟੋ ਵੇਖ ਲਈ, ਬਾਅਦ ਚ ਪਤਾ ਹੀ।
ਅਸੀਂ ਉਹਦਾ ਹਿੱਸਾ ਬਣਨਾ, ਅਸੀਂ ਇਹ ਇਤਿਹਾਸ ਦਾ ਹਿੱਸਾ ਬਣਨਾ।
ਮੈਡਮ ਅਮਨਦੀਪ ਕੌਰ ਜਿੰਦਾਬਾਦ, ਮੈਡਮ ਅਮਨਦੀਪ ਕੌਰ ਜਿੰਦਾਬਾਦ।
ਇਸ ਕਰਕੇ ਸਭ ਨੇ ਐਮਐਲਏ ਸਾਹਿਬ ਦੇ ਨਾਲ।
ਕਰ ਦਿਆਂਗੇ। ਉਹਦੇ 'ਚ ਸਾਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਜਿਹੜਾ ਸਾਥ ਦਿੱਤਾ। ਲੋਕੀ ਖੁਦ ਬਾ ਖੁਦ ਸਾਨੂੰ ਦੱਸ ਰਹੇ ਵੀ ਕਿਹੜੇ ਘਰੇ ਦੇ, ਕਿਹੜੇ ਘਰ ਦੇ ਵਿੱਚ, ਕਿਹੜੇ ਮੁਹੱਲੇ ਦੇ ਵਿੱਚ ਨਸ਼ਾ ਵਿਕਦਾ। ਅਸੀਂ ਉਹਨਾਂ ਖਿਲਾਫ ਕਾਰਵਾਈਆਂ ਕਰਕੇ, FIR ਦਰਜ ਕਰਕੇ ਅੱਜ ਉਹ ਨਸ਼ਾ ਤਸਕਰ ਜਾਂ ਤਾਂ ਪੰਜਾਬ ਛੱਡ ਕੇ ਚਲੇ ਗਏ ਆ, ਜਾਂ ਉਹ ਆਪਣਾ ਘਰ ਵੇਚਣ ਵਾਸਤੇ ਮਜਬੂਰ ਹੋ ਗਏ, ਜਾਂ ਉਹ ਜੇਲ੍ਹਾਂ ਦੇ ਵਿੱਚ ਬੈਠੇ ਆ। ਸੋ ਡਰੱਗ ਤਸਕਰਾਂ ਵਾਸਤੇ ਪੰਜਾਬ ਦੇ ਵਿੱਚ ਕੋਈ ਜਗ੍ਹਾ ਨਹੀਂ ਆ। ਮੈਂ ਹੋਰ ਵੀ ਸਾਰੇ ਵਸਨੀਕਾਂ ਨੂੰ, ਆਪਣੇ ਹਲਕੇ ਦੇ ਵਸਨੀਕਾਂ ਨੂੰ ਇੱਕੋ ਬੇਨਤੀ ਕਰੂੰਗਾ ਕਿ ਤੁਹਾਨੂੰ ਕਿਤੇ ਲੱਗਦਾ ਹੈ ਕਿ ਜੇ ਤੁਹਾਡੇ ਏਰੀਏ ਦੇ ਵਿੱਚ ਕਿਤੇ ਨਾ ਕੋਈ ਡਰੱਗ ਤਸਕਰ ਬੈਠਾ ਜਾਂ ਕੋਈ ਡਰੱਗ ਤਸਕਰ ਡਰੱਗ ਵੇਚ ਰਿਹਾ, ਸਾਨੂੰ ਉਹਦੀ ਗੁਪਤ ਸੂਚਨਾ ਦਿਓ, ਤੁਹਾਡੀ ਜਾਣਕਾਰੀ ਜਿਹੜੀ ਉਹ ਗੁਪਤ ਰੱਖੀ ਜਾਊਗੀ। 97791 00200 ਨੰਬਰ, ਅਸੀਂ ਇਹ ਟੋਲ ਫ੍ਰੀ ਨੰਬਰ ਜਿਹੜਾ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ, ਸਾਨੂੰ ਤੇ ਜਾਣਕਾਰੀ ਦਿਓ, ਤੁਹਾਡੀ ਜਾਣ ਪਛਾਣ ਗੁਪਤ ਰੱਖੀ ਜਾਊਗੀ ਤੇ ਉੱਤੇ ਡਰੱਗ ਪੈਡਲਰ ਤੇ ਬਣਦੀ ਕਾਰਵਾਈ ਹੋਊਗੀ।
ਕਿੰਨਾ ਦਾ ਸਹਿਯੋਗ ਮਿਲ ਰਿਹਾ ਸਰ ਪਬਲਿਕ ਦਾ?
ਤੁਸੀਂ ਦੇਖ ਰਹੇ ਹੋ ਜੀ, ਸਾਰੀ ਆਮ ਪਬਲਿਕ ਜਿਹੜੀ ਹੈ, ਸਾਰੇ ਦੁਕਾਨਦਾਰ, ਸਾਰੇ ਬਾਸ਼ਿੰਦੇ ਜਿਹੜੇ ਇੱਥੇ ਇਸ ਹਲਕੇ ਦੇ, ਉਹ ਸਾਰੇ ਦੇ ਸਾਰੇ ਮੇਰੇ ਨਾਲ ਖੜੇ ਆ। ਸੋ ਸਾਰੇ ਯੁੱਧ ਨਸ਼ਾ ਵਿਰੋਧ ਦੇ ਵਿੱਚ ਪੰਜਾਬ ਸਰਕਾਰ ਦਾ ਸਾਥ ਦੇ ਰਹੇ।
ਆਮ ਆਦਮੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।